ਪਿਛਲੀ ਕਿਸ਼ਤ ਵਿੱਚ ਤੁਸੀਂ ਦੇਖਿਆ ਕਿ ਪਿਆਰਾ ਸਿੰਘ ਅਤੇ ਹਮਦਰਦ ਕੌਰ ਦੀਪ ਸਿੰਘ ਦੇ ਘਰ ਉਸ ਨੂੰ ਸਮਝਾਉਣ ਜਾਂਦੇ ਹਨ ਕਿ ਬਾਣਾ ਗੁਰਸਿੱਖ ਦੀ ਪਹਿਚਾਣ ਹੈ। ਬਾਣੇ ਦੇ ਪੱਖ ਵਿੱਚ ਕੁਝ ਦੁਨਿਆਵੀ ਦਲੀਲਾਂ ਵੀ ਦਿੰਦੇ ਹਨ, ਪਰ ਦੀਪ ਸਿੰਘ ਫੇਰ ਵੀ ਮੁਨਕਰ ਹੀ ਰਹਿੰਦਾ ਹੈ। ਹੁਣ ਅੱਗੇ ਦੇਖੋ ਜੀ।
ਪਿਆਰਾ ਸਿੰਘ, ਤੁਸੀਂ ਅਜੇ ਵੀ ਉੱਥੇ ਹੀ ਫਸੇ ਹੋ। ਜ਼ਮਾਨਾ ਬਦਲ ਗਿਆ, ਆਪਣੀ ਸੋਚ ਬਦਲੋ।
ਕਿਹੜੇ ਸੰਤਾਂ ਕੋਲ ਜਾਂਦੇ ਹੋ ਜਿਨ੍ਹਾਂ ਨੇ ਇੰਨਾ ਬਦਲ ਦਿੱਤਾ ਕਿ ਅੱਜ ਆਪਣਾ ਗੁਰੂ ਪੁਰਾਣਾ ਲੱਗਣ ਲੱਗ ਗਿਆ ਤੇ ਜ਼ਮਾਨਾ ਨਵਾਂ ਹੋ ਗਿਆ?
ਬਸ ਤੁਸੀਂ ਮਿਲੋਗੇ ਤੇ ਸੋਚੋਗੇ ਕਿ ਇੰਨਾ ਸਮਾਂ ਕਿਉਂ ਖਰਾਬ ਕਰ ਲਿਆ।
ਬਸ ਬਾਈ, ਸਾਨੂੰ ਤੇ ਨਾ ਹੀ ਮਿਲਾਓ। ਸਾਡਾ ਸੰਤ ਇੱਕੋ ਹੀ ਆ ਤੇ ਉਸ ਤੋਂ ਬਾਅਦ ਗੁਰੂ ਦੀ ਪਿਆਰੀ ਸੰਗਤ। ਸਾਨੂੰ ਤੇ ਮਹਾਰਾਜ ਨਾ ਹੀ ਪਾਉਣ ਹੋਰ ਸੰਤਾਂ ਦੇ ਵੱਸ, ਜਿਹੜੇ ਜ਼ਮਾਨੇ ਨੂੰ ਅੱਗੇ ਲੈ ਕੇ ਤੁਰ ਪਏ ਨੇ। ਦੀਪ ਸਿੰਘ, ਇੱਕ ਗੱਲ ਦੱਸੋ, ਫਿਰ ਤੁਹਾਡੇ ਸੰਤ ਤੇ ਅੰਮ੍ਰਿਤ ਵੀ ਛਕਾਉਣ ਲੱਗ ਪਏ ਹੋਣੇ?
ਨਹੀਂ ਨਹੀਂ, ਅੰਮ੍ਰਿਤ ਦੀ ਦਾਤ ਤੇ ਪੰਜਾਂ ਕੋਲੋਂ ਹੀ ਮਿਲਦੀ ਹੈ।
ਚਲੋ ਸ਼ੁਕਰ ਹੈ, ਫਿਰ ਤੇ ਆਪਾਂ ਟਾਈਮ ਨਾਲ ਹੀ ਮਿਲ ਪਏ। ਫੇਰ ਮੈਨੂੰ ਇਹ ਵੀ ਦੱਸੋ, ਜਦੋਂ ਪੰਜ ਅੰਮ੍ਰਿਤ ਦੀ ਦਾਤ ਦਿੰਦੇ ਨੇ, ਉਦੋਂ ਵੀ ਇਹ ਪਤਲੂਣਾ ਨਿੱਕਰਾਂ ਨਾਲ ਅੰਦਰ ਪ੍ਰਵਾਨ ਹੋ ਜਾਈਦਾ ਹੈ?
ਨਹੀਂ ਪਿਆਰਾ ਸਿੰਘ, ਉਹ ਤੇ ਪਤਾ ਹੀ ਹੈ, ਉੱਥੇ ਤੇ ਬਾਣਾ ਪਾ ਕੇ ਹੀ ਦਾਤ ਮਿਲਦੀ ਹੈ।
ਤੇ ਫਿਰ ਦੀਪ ਸਿੰਘ, ਕੀ ਉਸ ਦਿਨ ਗੁਰੂ ਵੱਖਰਾ ਹੁੰਦਾ ਹੈ, ਜਿਸ ਨੂੰ ਉਸ ਦਿਨ ਆਪਾਂ ਬਾਣੇ ਵਿੱਚ ਚੰਗੇ ਲੱਗਦੇ ਹਾਂ ਤੇ ਉਸ ਤੋਂ ਬਾਅਦ ਕੁਝ ਖਾਸ ਛੁੱਟੀ ਮਿਲ ਜਾਂਦੀ ਹੈ?
ਤੁਸੀਂ ਤਾਂ ਬਿਲਕੁਲ ਇੱਕੋ ਗੱਲ ਤੇ ਅੜ ਗਏ। ਦੇਖੋ, ਅੰਮ੍ਰਿਤ ਛਕਣ ਵਾਲੇ ਦਿਨ ਨਾਮ ਦੀ ਦਾਤ ਮਿਲਦੀ ਹੈ ਤੇ ਗੁਰੂ ਘਰ ਵਿੱਚ ਦਾਖਲਾ। ਉਸ ਦੀ ਕਮਾਈ ਸਿੱਖ ਨੇ ਉਸ ਤੋਂ ਬਾਅਦ ਕਰਨੀ ਹੁੰਦੀ ਹੈ। ਹਰ ਸਮੇਂ ਗੁਰੂ ਨੂੰ ਯਾਦ ਕਰਨਾ ਹੁੰਦਾ ਹੈ।
ਬਿਲਕੁਲ ਠੀਕ ਫਰਮਾਇਆ। ਚਲੋ ਹੁਣ ਮੈਂ ਪੁੱਛਦਾ ਹਾਂ ਕਿ ਜਦੋਂ ਸਵੇਰੇ ਅਸੀਂ ਤਿਆਰ ਹੁੰਦੇ ਹਾਂ, ਉਦੋਂ ਸਾਡੇ ਮਨ ਵਿੱਚ ਕੀ ਹੁੰਦਾ ਹੈ? ਚਲੋ ਭੈਣ ਜੀ, ਮੈਂ ਇਹ ਸਵਾਲ ਤੁਹਾਡੇ ਤੋਂ ਹੀ ਪੁੱਛਦਾ ਹਾਂ।
ਵੀਰ ਜੀ, ਉਦੋਂ ਤੇ ਇਹੀ ਮਨ 'ਚ ਹੁੰਦਾ ਹੈ ਕਿ ਅੱਜ ਵਧੀਆ ਤੋਂ ਵਧੀਆ ਸੂਟ ਪਾਵਾਂ ਤੇ ਸਾਰੇ ਮੁਹੱਲੇ ਵਿੱਚ ਟੌਰ ਹੋਵੇ।
ਦੀਪ ਸਿੰਘ, ਹੁਣ ਦੱਸੋ ਤੇ ਫਿਰ ਕੀ ਬਾਣਾ ਪਾਉਣ ਨਾਲ ਗੁਰੂ ਯਾਦ ਰਹਿੰਦਾ ਹੈ ਜਾਂ ਸਾਡੇ ਇਹ ਵੈਸਟਰਨ ਕੱਪੜੇ?
ਪਿਆਰਾ ਸਿੰਘ ਜੀ, ਗੱਲ ਤੇ ਨਾਮ ਤੇ ਗੁਰਬਾਣੀ ਨਾਲ ਜੁੜਨ ਦੀ ਹੈ।
ਚਲੋ ਹੁਣ ਫਿਰ ਇਉਂ ਦੱਸ ਦਿਓ, ਜਦੋਂ ਦਾ ਬਾਣਾ ਛੱਡਿਆ ਹੈ, ਅੰਮ੍ਰਿਤ ਵੇਲਾ ਢਿੱਲਾ ਹੋਇਆ ਹੈ ਜਾਂ ਪੱਕਾ? ਹੁਣ ਸੱਚ ਦੱਸਿਓ, ਨਹੀਂ ਤੇ ਭੈਣ ਜੀ ਤੋਂ ਪੁੱਛ ਲੈਣਾ।
ਤੁਸੀਂ ਤੇ ਹੁਣ ਮਗਰ ਹੀ ਪੈ ਗਏ, ਪਤਾ ਨਹੀਂ ਬਾਣੇ ਵਿੱਚ ਏਡਾ ਕੀ।
ਫੇਰ ਤੇ ਤੁਸੀਂ ਗੁਰੂ ਸਾਹਿਬ ਜੀ ਦੀ ਸੇਵਾ ਵੀ ਇਹਨਾਂ ਕੱਪੜਿਆਂ ਨਾਲ ਹੀ ਕਰ ਲੈਂਦੇ ਹੋਣੇ ਹੁਣ। ਮੈਨੂੰ ਯਾਦ ਹੈ, ਪਹਿਲਾਂ ਤਾਂ ਕਾਲਜ ਵਾਲੇ ਦਿਨਾਂ ਦੇ ਵਿੱਚ ਤਾਂ ਤੁਸੀਂ ਇਸ ਨੂੰ ਬਿਲਕੁਲ ਚੰਗਾ ਨਹੀਂ ਸਮਝਦੇ ਸੀ।
ਗੁਰਦੁਆਰਾ ਸਾਹਿਬ ਤੇ ਮੈਂ ਬਾਣਾ ਪਾ ਕੇ ਹੀ ਜਾਂਦਾ ਹਾਂ।
ਇਸ ਦਾ ਮਤਲਬ ਸਾਨੂੰ ਹਮੇਸ਼ਾ ਗੁਰੂ ਸਾਹਿਬ ਦੀ ਸੇਵਾ ਲਈ ਤਿਆਰ ਨਹੀਂ ਰਹਿਣਾ ਚਾਹੀਦਾ। ਇਦਾਂ ਸੋਚੋ, ਤੁਸੀਂ ਦਰਬਾਰ ਸਾਹਿਬ ਹੋ, ਉੱਥੇ ਕਿਸੇ ਕਾਰਨ ਕਰਕੇ ਸੇਵਾ ਦੀ ਲੋੜ ਪੈ ਗਈ, ਫਿਰ ਆਪਾਂ ਸੇਵਾ ਲਈ ਮੁਨਕਰ ਹੋ ਜਾਵਾਂਗੇ ਜਾਂ ਘਰ ਨੂੰ ਭੱਜਾਂਗੇ ਕਿ ਮੈਂ ਬਾਣਾ ਪਾ ਕੇ ਆਇਆ?
ਸ਼੍ਰੋਮਣੀ ਕਮੇਟੀ ਦੇ ਬਹੁਤ ਸੇਵਾਦਾਰ ਨੇ, ਸਾਡੀ ਲੋੜ ਕਿਉਂ ਪਊ? ਨਾਲੇ ਸਾਡੀ ਸੇਵਾ ਦੀ ਲੋੜ ਉੱਥੇ ਕਿਉਂ ਪੈਣੀ? ਆਖਰ ਉਹ ਵੀ ਸੰਗਤ ਦੇ ਪੈਸੇ 'ਚੋਂ ਹੀ ਤਨਖਾਹ ਲੈਂਦੇ ਨੇ।
ਚਲੋ, ਬਹੁਤ ਮਿਹਰਬਾਨੀ। ਫੇਰ ਤੇ ਆਪਣਾ ਫਰਜ਼ ਹੀ ਮੁੱਕ ਜਾਂਦਾ ਹੈ। ਜੇ ਅਸੀਂ ਆਪਣੇ ਦੁਨਿਆਵੀ ਪਿਤਾ ਜੀ ਦੀ ਦੇਖਭਾਲ ਕਿਸੇ ਨੂੰ ਦੇ ਦਈਏ ਤੇ ਕਿਸੇ ਕਾਰਨ ਉਹ 2-3 ਦਿਨ ਨਾ ਆ ਸਕੇ, ਫਿਰ ਕੀ ਆਪਾਂ ਪਿਤਾ ਜੀ ਨੂੰ ਖੁਦ ਨਹੀਂ ਦੇਖਾਂਗੇ? ਨਾਲੇ ਆਪਾਂ ਕਹਿੰਦੇ ਆ ਗੁਰੂ ਸਾਹਿਬ ਸਾਂਝੇ ਨੇ, ਫਿਰ ਸਾਡਾ ਸਭ ਦਾ ਫਰਜ਼ ਨਹੀਂ ਬਣਦਾ ਸੇਵਾ ਲਈ ਤਿਆਰ ਰਹਿਣ ਲਈ? ਨਾਲੇ ਜੂਨ 84 ਵਿੱਚ ਸਭ ਦੀ ਸੇਵਾ ਦੀ ਲੋੜ ਨਹੀਂ ਪਈ ਸੀ?
ਚਲੋ, ਜਦੋਂ ਪਊ ਉਦੋਂ ਦੇਖਾਂਗੇ, ਅਜੇ ਤੇ ਨਹੀਂ ਆ ਨਾ ਲੋੜ। ਤੁਸੀਂ ਇੰਨੀ ਚਿੰਤਾ ਨਾ ਕਰੋ ਸਾਰੇ ਪੰਥ ਦੀ।
ਪੰਥ ਦੀ ਚਿੰਤਾ ਤੇ ਬਾਅਦ ਚ ਆ ਦੀਪ ਸਿੰਘ, ਮੈਨੂੰ ਤੇ ਗੁਰੂ ਸਾਹਿਬ ਦੇ ਉਸ ਗੁਰਸਿੱਖ ਦੀ ਚਿੰਤਾ ਹੈ ਜੋ ਗੁਰੂ ਦੇ ਹੁਕਮ ਨੂੰ ਸੁਣਨ ਤੇ ਮੰਨਣ ਨੂੰ ਤਤਪਰ ਰਹਿੰਦਾ ਸੀ ਤੇ ਅੱਜ ਸਮੇਂ ਦੀਆਂ ਕੋਝੀਆਂ ਚਾਲਾਂ ਦੇ ਵਹਿਣ ਵਿੱਚ ਵਹਿ ਤੁਰਿਆ।
ਓਹੋ, ਮੈਂ ਕਿਤੇ ਨਹੀਂ ਗਿਆ ਪਿਆਰਾ ਸਿੰਘ। ਉਦੋਂ ਕੋਈ ਦੱਸਣ ਤੇ ਸਮਝਾਉਣ ਵਾਲਾ ਨਹੀਂ ਸੀ ਤੇ ਹੁਣ ਕੋਈ ਮਿਲ ਗਿਆ ਜਿਸ ਨੇ ਅੱਖਾਂ ਤੋਂ ਪੱਟੀ ਖੋਲ੍ਹ ਕੇ ਸੱਚ ਪ੍ਰਤੱਖ ਦਿਖਾ ਦਿੱਤਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਇਸ ਭਿਆਨਕ ਕਲਯੁਗ ਵਿੱਚ ਹੋਰ ਕਿਹਨੇ ਸਮਝਾ ਦਿੱਤਾ? ਸਮੇਂ ਦਾ ਹੇਰ ਫੇਰ ਹੀ ਹੈ। ਚੱਪੇ ਚੱਪੇ ਤੇ ਵਿਦਵਾਨ ਤੇ ਸੰਤ ਪ੍ਰਗਟ ਹੋ ਗਏ। ਪਹਿਲਾਂ ਕੋਈ ਭਗਤੀ ਕਰਦਾ ਸੀ, ਉਸ ਦਾ ਮਨ ਹੇਠਾਂ ਨੂੰ ਜਾਂਦਾ ਸੀ, ਨਿਮਰਤਾ ਵੱਲ ਜਾਂਦਾ ਸੀ ਤੇ ਉਹ ਗੁਰੂ ਦੀ ਸ਼ਾਨ ਦੇ ਉਲਟ ਕਹਿਣ ਤੋਂ ਡਰਦਾ ਸੀ। ਤੇ ਹੁਣ ਭਗਤੀ ਤੇ ਕਿਸੇ ਨੇ ਕੀ ਕਰਨੀ ਹੈ, ਜਦੋਂ ਕਿਸੇ ਦਾ ਦਾਅ ਲੱਗਦਾ ਸੰਤ ਬਣ ਬੈਠਦਾ।
ਸਾਡੇ ਤੇ ਲੱਗਦਾ ਆਗੂਆਂ ਨੇ ਵੀ ਇਹ ਚੀਜ਼ ਮੰਨ ਹੀ ਲਈ ਹੈ। ਹੁਣ ਤੇ ਗੁਰਦੁਆਰਾ ਸਾਹਿਬਾਂ ਵਿੱਚ ਵੀ ਪਹਿਰਾਵੇ ਐਸੇ ਹੁੰਦੇ ਹਨ ਕਿ ਕਈ ਵਾਰੀ ਜਾਣ ਨੂੰ ਸ਼ਰਮ ਹੀ ਆ ਜਾਂਦੀ ਹੈ।
ਬਿਲਕੁਲ ਠੀਕ ਵੀਰ ਜੀ, ਮੈਂ ਵੀ ਹੈਰਾਨ ਹੋਇਆ, ਗੁਰਦੁਆਰਾ ਸਾਹਿਬ ਦੇ ਬਾਬਾ ਜੀ ਨੇ ਇੱਕ ਬਿਲਕੁਲ ਮੋਨੇ ਬੰਦੇ ਦੇ ਸਿਰ ਤੇ ਗੁਰੂ ਗ੍ਰੰਥ ਸਾਹਿਬ ਜੀ ਰੱਖ ਦਿੱਤੇ।
ਹੁਣ ਦੱਸੋ ਕੀ ਸਾਡੇ ਸਕੂਲ ਦੇ ਪ੍ਰਿੰਸੀਪਲ ਚੌਕੰਨੇ ਹਨ?
ਵੀਰ ਜੀ, ਬਿਲਕੁਲ ਠੀਕ ਕਿਹਾ। ਮੇਰਾ ਦਿਲ ਕਰਦਾ ਸੀ ਮੈਂ ਕਹਿ ਦੇਵਾਂ, ਪਰ ਫੇਰ ਕਹਿੰਦੀ ਕਹਿੰਦੀ ਰੁਕ ਗਈ।
ਰੁਕੇ ਕਿਉਂ?
ਵੀਰ ਜੀ, ਕਿਵੇਂ ਕਹਿੰਦੀ? ਮੈਂ ਤੇ ਆਪ ਪਹਿਰਾਵੇ ਵਿੱਚ ਨਹੀਂ ਸੀ।
ਦੇਖਿਆ ਭੈਣ ਜੀ, ਫਿਰ ਸਾਡੇ ਤੁਰਨ ਨਾਲ ਕਿੰਨਾ ਫਰਕ ਪੈ ਜਾਣਾ ਸੀ। ਜੇ ਆਪਾਂ ਤਿਆਰ ਬਿਆਰ ਤਿਆਰ ਹੁੰਦੇ, ਆਪਾਂ ਉਸ ਪ੍ਰਿੰਸੀਪਲ ਨੂੰ ਵੀ ਚੌਕੰਨਾ ਕਰ ਦੇਣਾ ਸੀ। ਪਰ ਉਹਨੂੰ ਵੀ ਪਤਾ ਹੈ ਕਿਹੜਾ ਪੁੱਛਣ ਵਾਲਾ ਹੈ। ਅਸੀਂ ਇਹ ਤੇ ਚਾਹੁੰਦੇ ਹਾਂ ਕਿ ਗੁਰਦੁਆਰਾ ਸਾਹਿਬਾਂ ਵਿੱਚ ਮਾਹੌਲ ਠੀਕ ਹੋ ਜਾਵੇ, ਪਰ ਇਹ ਕਿਉਂ ਨਹੀਂ ਮੰਨਦੇ ਕਿ ਇਸ ਵਿੱਚ ਸਾਡੀ ਵੀ ਜ਼ਿੰਮੇਵਾਰੀ ਹੈ। ਅਸੀਂ ਵੀ ਉਹੀ ਅੰਮ੍ਰਿਤ ਛਕਿਆ ਹੈ ਜੋ ਉਹਨਾਂ ਨੇ ਛਕਿਆ ਹੈ। ਸਾਡੇ ਵੀ ਤੇ ਗੁਰੂ ਸਾਹਿਬ ਓਨੇ ਹੀ ਹਨ। ਨਾਲੇ ਦੱਸੋ, ਗੁਰੂ ਸਾਹਿਬ ਕੇਵਲ ਗੁਰਦੁਆਰਾ ਸਾਹਿਬਾਂ ਵਿੱਚ ਹੀ ਹਨ? ਜੇ ਸਾਨੂੰ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਤੋਂ ਬਾਹਰ ਮਿਲ ਜਾਣ ਤੇ ਫਿਰ ਆਪਾਂ ਕੀ ਕਵਾਂਗੇ? ਬਾਣਾ ਪਾ ਕੇ ਆਉਣਾ?
ਪਰ ਇਸ ਵਿੱਚ ਆਪਾਂ ਕੀ ਕਰ ਸਕਦੇ ਹਾਂ?
ਵੀਰ, ਜੋ ਵੀ ਸਾਡੀ ਸਮਰੱਥਾ ਦੇ ਅਨੁਸਾਰ ਅਸੀਂ ਕਰ ਸਕਦੇ ਹਾਂ, ਸਾਨੂੰ ਕਰਨਾ ਚਾਹੀਦਾ ਹੈ। ਘੱਟੋ ਘੱਟ ਆਪਾਂ ਆਪਣੇ ਆਪ ਨੂੰ ਤੇ ਠੀਕ ਕਰੀਏ, ਆਪਣਾ ਫਰਜ਼ ਤਾਂ ਪਹਿਚਾਣੀਏ, ਆਪਣਾ ਜਨਮ ਮਰਨ ਤਾਂ ਸਵਾਰੀਏ। ਜੇ ਸਾਡਾ ਜੀਵਨ, ਸਾਡਾ ਪਹਿਰਾਵਾ ਕਿਸੇ ਲਈ ਦਸ਼ਮੇਸ਼ ਦੇ ਸਕੂਲ ਦੀ ਮਰਿਆਦਾ ਦਾ ਨਮੂਨਾ ਬਣ ਜਾਵੇ ਤੇ ਆਪੇ ਆਪਾਂ ਇਸ ਸੇਵਾ ਵਿੱਚ ਹਿੱਸਾ ਪਾ ਲਿਆ। ਚਲੋ ਬਾਕੀ ਤਾਂ ਛੱਡੋ, ਆਪਾਂ ਆਪਣਾ ਜਨਮ ਮਰਨ ਤੇ ਸਵਾਰੀਏ।
ਲੈ, ਹੁਣ ਬਾਣਾ ਮਰਨ ਵੇਲੇ ਤੋਂ ਕਦੋਂ ਸਹਾਈ ਹੋਣ ਲੱਗਾ? ਤੁਸੀਂ ਤਾਂ ਨਵੀਆਂ ਨਵੀਆਂ ਗੁੰਝਲਾਂ ਪਾਈ ਬੈਠੇ ਹੋ ਦਿਮਾਗ 'ਚ।
ਗੁੰਝਲ ਨਹੀਂ, ਸੱਚ ਹੈ ਦੀਪ ਸਿੰਘ। ਗੁਰਸਿੱਖਾਂ ਦਾ ਬਾਣਾ ਲੋਕ ਪਰਲੋਕ ਵਿੱਚ ਸਹਾਈ ਹੁੰਦਾ ਹੈ। ਇਹ ਮੈਂ ਨਹੀਂ ਕਹਿ ਰਿਹਾ, ਗੁਰਮੁਖਾਂ ਦੇ ਬਚਨ ਨੇ। ਭਾਈ ਰਣਧੀਰ ਸਿੰਘ ਜੀ ਕਈ ਸਾਥੀਆਂ ਨੂੰ ਸੰਦੇਸ਼ ਦੇ ਕੇ ਗਏ ਨੇ ਕਿ ਬਾਣਾ ਨਾ ਤਿਆਗਿਓ, ਇਹ ਦਰਬਾਰ ਤੱਕ ਨਾਲ ਜਾਣਾ ਹੈ।
ਹਾ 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 ਹਾ। ਹੁਣ ਉਹ ਸਮਾਂ ਨਹੀਂ ਪਿਆਰਾ ਸਿੰਘ, ਜਦੋਂ ਕੋਈ ਵੀ ਕੁਝ ਬੋਲੇ ਤੇ ਅੱਖਾਂ ਬੰਦ ਕਰਕੇ ਹੀ ਮੰਨ ਲਈ ਜਾਵੇ।
ਹਾਂ ਦੀਪ ਸਿੰਘ, ਆਪਾਂ ਜ਼ਿਆਦਾ ਪੜ੍ਹ ਗਏ।
ਤੇ ਭੁੱਲ ਗਏ, ਭੋਲੇ ਭਾਏ ਮਿਲੇ ਰਘੁਰਾਇਆ।
ਅਸੀਂ ਤਾਂ ਤਾਂ ਮੰਨਾਂਗੇ ਜੇ ਸਾਨੂੰ ਦਿਖਾਓਗੇ ਕਿ ਬਾਣਾ ਅੱਗੇ ਜਾਂਦਾ ਹੈ।
ਗੁਰੂ ਸਾਹਿਬ ਜ਼ਰੂਰ ਦਿਖਾਉਣਗੇ ਵੀਰ ਜੀ।
ਭੈਣ ਜੀ, ਤੁਸੀਂ ਵੀ ਇਸ ਦੇ ਨਾਲ ਰਲ ਗਏ ਹੁਣ। ਚਲੋ ਅਸੀਂ ਉਡੀਕ ਕਰਾਂਗੇ ਉਸ ਦਿਨ ਦੀ, ਪਰ ਇੱਕ ਸ਼ਰਤ ਹੈ, ਉਦੋਂ ਤੱਕ ਤੁਸੀਂ ਸਾਨੂੰ ਖੁਦ ਬਾਣਾ ਪਾਉਣ ਨੂੰ ਨਹੀਂ ਕਹੋਗੇ।
ਠੀਕ ਹੈ, ਗੁਰੂ ਸਾਹਿਬ ਜੀ ਤੇ ਹੀ ਛੱਡ ਦਿੰਦੇ ਹਾਂ।
ਚਲੋ ਸਿੰਘ ਸਾਹਿਬ, ਹੁਣ ਆਪਾਂ ਚੱਲੀਏ, ਮੰਮੀ ਪਾਪਾ ਦੇ ਫੋਨ ਆ ਰਹੇ ਨੇ।
ਹਾਂਜੀ, ਚੱਲਦੇ ਹਾਂ। ਅੱਜ ਦੀਪ ਸਿੰਘ ਨੇ ਸਾਡੀ ਗੱਲ ਨਹੀਂ ਮੰਨਣੀ।
ਚਲੋ ਜੋ ਵੀ ਹੈ, ਠੀਕ ਹੈ ਪਿਆਰਾ ਸਿੰਘ ਜੀ, ਬਹੁਤ ਕਿਰਪਾ ਕੀਤੀ। ਇਉਂ ਲੱਗਾ ਜਿਵੇਂ ਫੇਰ ਕਾਲਜ ਵਾਲੇ ਦਿਨ ਵਾਪਸ ਆ ਗਏ ਹੋਣ। ਹੁਣ ਮਿਲਦੇ ਰਹਿਓ, ਬਾਣਾ ਚਾਹੇ ਅਸੀਂ ਨਹੀਂ ਪਾਇਆ।
ਹਾਂਜੀ ਦੀਪ ਸਿੰਘ, ਚਲੋ ਅਸੀਂ ਹੁਣ ਚੱਲਦੇ ਹਾਂ, ਫਿਰ ਦਰਸ਼ਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਤੁਸੀਂ ਸਿੰਘ ਨੂੰ ਰਹਿਤ ਰਖਾਉਣ ਦਾ ਉਪਰਾਲਾ ਕਰ ਰਹੇ ਹੋ, ਜੋ ਹਰ ਸਿੱਖ ਦਾ ਫਰਜ਼ ਹੈ। ਗੁਰੂ ਸਾਹਿਬ ਆਪੇ ਹੀ ਕਿਰਪਾ ਕਰਨਗੇ, ਤੁਸੀਂ ਚਿੰਤਾ ਨਾ ਕਰੋ।
ਨਹੀਂ, ਚਿੰਤਾ ਕਿਸ ਗੱਲ ਦੀ ਹਮਦਰਦ ਕੌਰ, ਬਸ ਇਹ ਸੋਚ ਰਿਹਾ ਹਾਂ ਕਿ ਸਮਾਂ ਸਾਨੂੰ ਕਿੱਧਰ ਨੂੰ ਲੈ ਕੇ ਜਾ ਰਿਹਾ ਹੈ। ਇਹੋ ਜਿਹੇ ਗੁਰਸਿੱਖ ਸਮੇਂ ਦੇ ਚੱਕਰਵਿਊ ਵਿੱਚ ਆ ਗਏ ਨੇ ਤੇ ਬਾਕੀਆਂ ਦਾ ਕੀ ਹਾਲ ਹੋਵੇਗਾ?
ਗੁਰੂ ਸਾਹਿਬ ਦੇ ਪਿਆਰੇ ਗੁਰਸਿੱਖੋ, ਇਹਨਾਂ ਵੀਡੀਓਜ਼ ਨੂੰ ਬਣਾਉਣ ਦਾ ਮੰਤਵ ਕੇਵਲ ਇੰਨਾ ਹੀ ਹੈ ਕਿ ਗੁਰਮਤਿ ਦੇ ਮੁੱਢਲੇ ਅਸੂਲਾਂ ਨੂੰ ਸੁਰਜੀਤ ਕੀਤਾ ਜਾ ਸਕੇ ਤੇ ਆਪਾਂ ਸਭ ਇਹਨਾਂ ਨੂੰ ਧਾਰਨ ਕਰਕੇ ਗੁਰੂ ਸਾਹਿਬ ਜੀ ਦੀ ਖੁਸ਼ੀ ਲੈ ਸਕੀਏ। ਆਪ ਜੀ ਕਿਰਪਾ ਕਰਕੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਇਹਨਾਂ ਵੀਡੀਓਜ਼ ਨੂੰ ਹੋਰ ਲਾਭਦਾਇਕ ਬਣਾਇਆ ਜਾ ਸਕੇ। ਜੇਕਰ ਆਪ ਇਹਨਾਂ ਰਹਿਤਾਂ ਨੂੰ ਅਪਣਾਉਣ ਦਾ ਯਤਨ ਕਰੋਗੇ, ਇਹ ਜਾਣ ਕੇ ਸਾਨੂੰ ਬਹੁਤ ਬਲ ਮਿਲੇਗਾ।